ਫਾਜ਼ਿਲਕਾ ਦੇ ਮਲੋਟ ਰੋਡ ਤੇ ਬਣੀ ਸਰਕਾਰੀ ਆਈਟੀਆਈ ਦੇ ਬਾਹਰ ਕਬਜ਼ਾ ਕਰਨ ਨੂੰ ਲੈ ਕੇ ਰੌਲਾ ਪੈ ਗਿਆ। ਜੋ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਕਿਸੇ ਵਿਅਕਤੀ ਵੱਲੋਂ ਉੱਥੇ ਇੱਟਾਂ ਸਟਾਈਆਂ ਗਈਆਂ, ਜਿਸ ਦੇ ਬਰਖਿਲਾਫ ਕਾਲਜ ਆਈਟੀਆਈ ਮਲੋਟ ਰੋਡ ਤੇ ਜੋ ਬਣੀ ਹੈ ਸਰਕਾਰੀ ਦੇ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਥਾਣਾ ਸਿਟੀ ਫਾਜ਼ਿਲਕਾ ਵਿੱਚ ਦਰਖਾਸਤ ਵੀ ਦਿੱਤੀ ਗਈ ਅਤੇ ਉੱਥੇ ਮੌਕੇ ਤੇ ਖੜੇ ਹੋ ਕੇ AISF ਅਤੇ ਹੋਰ ਆਗੂਆਂ ਨੇ ਨਾਅਰੇਬਾਜ਼ੀ ਕੀਤੀ ਅਤੇ ਕੀ ਕੁਝ ਕਿਹਾ। ਉਹਨਾਂ ਦਾ ਕਹਿਣਾ ਹੈ, ਸਰਕਾਰੀ ਛੁੱਟੀ ਵਾਲੇ ਦਿਨ ਹੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਕਬਜ਼ਾ ਨਹੀਂ ਕਰਨ ਦਿੱਤਾ ਜਾਵੇਗਾ ਕਿਉਂਕਿ ਇਹ ਸਰਕਾਰੀ ਜਗ੍ਹਾ ਹੈ। ਹੋਰ ਉੱਥੇ ਬੋਲਦੇ ਲੋਕਾਂ ਨੇ ਕੀ ਕੁਝ ਕਿਹਾ, ਕੀ ਮੰਗ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
Bahal Singh, fitter instructor, government IT fitter.
Bal Singh ji, ਅੱਜ ਕੀ ਵਾਕਿਆ ਹੋਇਆ ਇੱਥੇ?
ਇਹ ਸਰ ਸਾਡੇ ਜਦੋਂ ਕਿ ਇੱਥੇ ਬੱਚੇ ਪੜ੍ਹ ਕੇ 175 ਜਿਹੜੇ ਨੇ ਲਾਈਨਮੈਨ ਲੱਗੇ ਆ, ਜਦੋਂ ਕਿ ਸਾਡੇ ਬੱਚੇ ਕੋਈ ਫੀਸਾਂ ਨਹੀਂ ਭਰ ਸਕਦੇ, ਇਹ ਬਾਰ-ਬਾਰ ਕੋਸ਼ਿਸ਼ ਹੋ ਰਹੀ ਹੈ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਨ ਦੀ। ਅੱਗੇ ਪਹਿਲਾਂ ਵੀ ਕੁਝ ਪੋਲੀਟੀਕਲ ਬੰਦਿਆਂ ਵੱਲੋਂ ਕਬਜ਼ੇ ਕਰਵਾਏ ਗਏ, ਹੁਣ ਫਿਰ ਦੁਬਾਰਾ ਕਰਵਾਇਆ ਗਿਆ। ਅੱਜ ਲਗਭਗ 3, 2, 2:30 ਵਜੇ ਦੀ ਗੱਲ ਹੈ, ਜਦੋਂ ਇਹ ਦੋ ਟਰਾਲੀਆਂ ਇੱਟਾਂ ਦੀ ਆਉਂਦੀਆਂ ਤਾਂ ਇੱਟਾਂ ਉਤਾਰ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕਿਸੇ ਹੱਦ 'ਚ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਇਹਦੇ ਵਿੱਚ ਕੁਝ ਪੋਲੀਟੀਕਲੀ ਬੰਦਿਆਂ ਦਾ ਰੋਲ ਹੈ। ਹੁਣ ਸਾਨੂੰ ਕਨਫਰਮ ਨਹੀਂ ਹੈ ਕਿਹੜੇ ਹੈ, ਲੇਕਿਨ ਪੋਲੀਟੀਕਲੀ ਸ਼ਾਇਦ ਤੋਂ ਬਿਨਾਂ ਇਹ ਕੰਮ ਨਹੀਂ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਬੱਚੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਹਨ ਔਰ ਲਗਭਗ 175 ਗਵਰਨਮੈਂਟ IT ਦੇ 175 ਜਿਹੜੇ ਸਟੂਡੈਂਟ ਨੇ ਉਹ ਲਾਈਨਮੈਨ ਬਣੇ ਹਨ ਜੀ ਹੁਣ ਜਿਹੜੀ ਭਰਤੀ ਹੋਈ ਹੈ ਦੀ। ਤਾਂ ਅਸੀਂ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਸਾਡੇ ਜਿਹੜਾ ਏਰੀਆ ਪਹਿਲਾਂ ਹੀ ਬੈਕਵਰਡ ਆ, ਫੀਸ ਅਸੀਂ ਪਹਿਲਾਂ ਨਹੀਂ ਭਰ ਸਕਦੇ, ਤਾਂ ਕਿਰਪਾ ਕਰਕੇ ਜਿਹੜਾ ਵੀ ਇਹ ਕੋਈ ਸਾਜ਼ਿਸ਼ ਕਰਤਾ ਹੈ ਉਹਨੂੰ ਹਟਾਇਆ ਜਾਵੇ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਇਹ ਰੁਕਿਆ ਕਿਵੇਂ? ਅੱਜ ਕਿਵੇਂ ਰੁਕਿਆ ਫਿਰ ਇਹ?
ਅੱਜ ਅਸੀਂ ਜਿਹੜੀ ਦੋ ਯੂਨੀਅਨ ਨੇ ਇਹਨਾਂ ਨੂੰ ਬੁਲਾਇਆ ਸੀਗਾ। ਇਹਨਾਂ ਨੇ ਪਹਿਲਾਂ ਵੀ ਸਾਡਾ ਬਹੁਤ ਸਹਿਯੋਗ ਕਰਿਆ, ਹੁਣ ਵੀ ਬਹੁਤ ਸਹਿਯੋਗ ਕਰਿਆ ਇਹਦਾ।
ਠੀਕ ਹੈ, ਪੁਲਿਸ ਪ੍ਰਸ਼ਾਸਨ ਨੂੰ ਕੋਈ ਦਿੱਤੀ ਹੈ ਸੂਚਨਾ ਇਸ ਬਾਰੇ?
ਹਾਂ, ਉਹਨੂੰ ਅਸੀਂ ਹੁਣ ਪੱਤਰ ਲਿਖ ਕੇ ਉਹਨਾਂ ਨੂੰ ਸਬਮਿਟ ਕਰਵਾ ਪੁਲਿਸ ਆਈ ਸੀ, ਉਹਨਾਂ ਨੇ ਜਿਹੜੇ ਇੱਟਾਂ ਸੱਟ ਕੇ ਗਏ ਆ ਇਹਦੇ ਜਿਹੜੇ ਕੈਂਡੀਡੇਟ ਉਹ ਨਹੀਂ ਪਕੜੇ ਗਏ।
ਪੁਲਿਸ ਵੀ ਮੌਕੇ ਤੇ ਆਈ ਸੀਗੀ?
ਜਿਹੜੇ ਇੱਟਾਂ ਸੱਟ ਕੇ ਟਰਾਲੀਆਂ ਵਾਲੇ ਸੀ ਉਹਨਾਂ ਨੂੰ ਪੁਲਿਸ ਨੇ ਇੱਕ ਵਾਰ ਅਰੈਸਟ ਕਰ ਲਿਆ। ਅਜੇ ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋਵੇਗੀ ਕਿਉਂਕਿ ਬਾਰ-ਬਾਰ ਇਹ ਜਿਹੜੀ ਗੋਝੀ ਹਰਕਤ ਹੈ ਹੋ ਰਹੀ ਹੈ, ਅਸੀਂ ਇਹਦੇ 'ਚ ਕਨਫਿਊਜ਼ ਨਹੀਂ ਹੋਣਾ ਚਾਹੁੰਦੇ।
ਠੀਕ।
ਇਹ ਜਦੋਂ ਵੀ ਕੰਮ ਹੁੰਦਾ, ਇਹ ਛੁੱਟੀ ਵਾਲੇ ਦਿਨ ਹੀ ਹੁੰਦਾ ਇਹਦਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! IT ਤੇ ਕਬਜ਼ਾ ਕਰਨ ਵਾਲੀ ਧਿਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਰਬ ਭਾਰਤ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਲੜਦੇ ਲੋਕ।
ਦੇਖੋ ਜੀ, ਸਰਕਾਰੀ ਆਈਟੀਆਈ ਤੇ ਕੁਝ ਸਮਾਂ 4-5 ਮਹੀਨੇ ਬੀਤ ਗਏ ਹੈ। ਪਹਿਲੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਦੋਂ ਵੀ ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਨਾਲ ਦੀ ਨਾਲ ਜਿਹੜਾ ਆਈਟੀਆਈ ਦਾ ਸਾਡਾ ਜਿਹੜਾ ਸਟਾਫ ਹੈ, ਇੱਥੋਂ ਦੇ ਜਿਹੜੇ ਸਟੂਡੈਂਟ ਹੈ, ਉਹਨਾਂ ਨੇ ਸਾਡੇ ਧਿਆਨ ਵਿੱਚ ਲਿਆ ਕੇ ਜਦੋਂ ਇਹ ਕਹਿੰਦੇ ਕਿ ਇਹ ਸਾਰੀ ਜਿਹੜੀ ਆਈਟੀਆਈ ਦੀ ਅੱਗੇ ਔਰ ਆਈਟੀਆਈ ਦੇ ਪਿਛਲੇ ਪਾਸੇ 10-15 ਫੁੱਟ ਪਿਛਲੇ ਪਾਸੇ ਔਰ ਇਹ ਜਿਹੜੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੁਝ ਧਿਰਾਂ ਕਰ ਰਹੀਆਂ ਹੈ ਔਰ ਉਹ ਸਾਨੂੰ ਪਤਾ ਲੱਗਿਆ ਕਿ ਉਹ ਸਰਕਾਰ ਦੀ ਧਿਰ ਹੈ, ਆਮ ਆਦਮੀ ਪਾਰਟੀ ਦੀ ਸ਼ਹਿ ਤੇ ਸਰਕਾਰੀ ਆਈਟੀਆਈ ਤੇ ਪਬਲਿਕ ਪ੍ਰਾਪਰਟੀ ਤੇ ਧਰਨਾ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਹ ਅਸੀਂ ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਕਿਸੇ ਵੀ ਕੀਮਤ ਤੇ ਧਰਨਾ ਅਸੀਂ ਇਹਨਾਂ ਨੂੰ ਜਿਹੜਾ ਕਬਜ਼ਾ ਨਹੀਂ ਹੋਣ ਦਿਆਂਗੇ ਔਰ ਸਾਨੂੰ ਕਿਸੇ ਵੀ ਕੀਮਤ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਪਿਆ, ਉਹ ਅਸੀਂ ਕਰਾਂਗੇ। ਔਰ ਨਾਲ ਦੀ ਨਾਲ ਦੱਸਣਾ ਚਾਹੁੰਦੇ ਆ, ਅੱਜ ਸਾਡੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ ਔਰ ਉਸ ਸ਼ਹੀਦੀ ਦਿਨ ਦਾ ਜਿਵੇਂ ਇਹਨਾਂ ਨੇ ਪਹਿਲੇ ਉਦੋਂ ਵੀ ਸਰਕਾਰੀ ਛੁੱਟੀ ਸੀ, ਸਰਕਾਰੀ ਛੁੱਟੀ ਦੇ ਵਿੱਚ ਇੱਟਾਂ ਸੁੱਟਤੀਆਂ, ਰੇਤਾ ਸੁੱਟਤਾ ਔਰ ਲੰਬਾ ਸਮਾਂ 7-8 ਦਿਨ ਘੱਟੋ ਘੱਟ ਲੱਗੇ ਸੀ ਉਦੋਂ ਕਬਜ਼ਾ ਛੁਡਵਾਉਣ ਵਿੱਚ। ਔਰ ਹੁਣ ਉਹਨਾਂ ਨੇ ਫਿਰ ਇਹ ਗਲਤੀ ਕੀਤੀ ਹੈ, ਗੁਸਤਾਖੀ ਕਰ ਰਹੇ ਹੈ। ਔਰ ਅਸੀਂ ਕਹਿਣਾ ਚਾਹੁੰਦੇ ਆ ਕਿ ਘੱਟੋ ਘੱਟ ਅੱਜ ਦਾ ਦਿਨ ਤਾਂ ਤੁਸੀਂ ਨਾ ਵਰਤਦੇ। ਸਾਡੇ ਜਿਹੜੇ
ਅੱਜ ਕੀ ਹੋਇਆ ਜੀ, ਅੱਜ ਦੀ ਘਟਨਾ?
ਅੱਜ ਜਿਹੜੇ ਇੱਟਾਂ ਸੁੱਟ ਕੇ ਗਏ, ਤੁਹਾਡੇ ਸਾਹਮਣੇ ਪਈਆਂ ਹੈ। ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਡੀਸੀ ਮੈਡਮ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹਦੀ ਤਹਿ ਤੱਕ ਇਨਕੁਆਇਰੀ ਕਰਾ ਕੇ ਔਰ ਇੱਟਾਂ ਸੁੱਟਣ ਵਾਲੇ ਜਿਹੜੇ ਕਬਜ਼ਾ ਕਰਨ ਵਾਲੇ ਹੈ, ਉਹਨਾਂ ਦੇ ਖਿਲਾਫ ਚੋਰੀ ਦਾ, ਜਿਹੜਾ ਲੁੱਟ ਖੋਹ ਦਾ, ਇਹ ਜਿਹੜਾ ਕਬਜ਼ਾ ਕਰਨ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਔਰ ਜੇ ਨਹੀਂ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਵ ਭਾਰਤ ਨੌਜਵਾਨ ਸਭਾ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਅਤੇ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੇ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ ਔਰ ਡੀਸੀ ਮੈਡਮ ਨੂੰ ਵੀ ਦੱਸਾਂਗੇ ਕਿ ਮੈਡਮ ਜੀ, ਇਹ ਵਾਰ-ਵਾਰ ਕਬਜ਼ਾ ਇਸ ਤਰ੍ਹਾਂ ਕਰਨਾ ਇਹ ਠੀਕ ਨਹੀਂ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਤੁਰੰਤ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਅਸੀਂ ਹੁਣ ਇੱਕ ਦਰਖਾਸਤ ਵੀ ਦੇਵਾਂਗੇ।
ਤੁਹਾਡਾ ਸ਼ੁਭ ਨਾਮ ਜੀ?
ਮੈਂ ਕਾਮਰੇਡ ਗੁਰਦਿਆਲ ਸਿੰਘ, ਸਰਵ ਭਾਰਤ ਨੌਜਵਾਨ ਸਭਾ ਵੱਲੋਂ ਮੈਂ ਕਰ ਰਿਹਾ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅੱਜ ਜੋ ਆਈਟੀਆਈ ਤੇ ਕਬਜ਼ਾ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਕੁਝ ਕਰਿੰਦਿਆਂ ਵੱਲੋਂ ਇਹ ਹਰਕਤ ਕੀਤੀ ਜਾ ਰਹੀ ਹੈ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ ਇਹ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਆਈਟੀਆਈ ਤੇ, ਇਹ ਤੁਰੰਤ ਜਿਹੜੀਆਂ ਇੱਟਾਂ ਨੇ ਇਹਨਾਂ ਨੂੰ ਹਟਾਇਆ ਜਾਵੇ। ਜੇਕਰ ਨਹੀਂ ਹਟਾਈਆਂ ਜਾਂਦੀਆਂ ਤਾਂ ਅਸੀਂ ਜਿਹੜਾ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਦੀ ਮੀਟਿੰਗ ਕਰਕੇ ਤੇ ਜਿਹੜੀ ਫਿਰ ਵੱਡਾ ਐਕਸ਼ਨ ਜਿਹੜਾ ਹੈ ਇਥੋਂ ਦਾ ਜਿਹੜਾ ਵਿਧਾਇਕ ਨਰਿੰਦਰਪਾਲ ਸੋਨਾ ਤੇ ਡੀਸੀ ਮੈਡਮ ਦੇ ਖਿਲਾਫ ਲਵਾਂਗੇ, ਕਿਉਂਕਿ ਪਹਿਲੇ ਵੀ ਇਹਨਾਂ ਨੇ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲੀਆਂ ਨੇ, ਪਰ ਜਿਹੜੇ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਨੇ ਇਹਨਾਂ ਦੀਆਂ ਕਾਮਯਾਬ ਨਹੀਂ ਹੋਣ ਦਿੱਤਾ। ਹੁਣ ਜਿਹੜਾ ਹੈ ਮੁੜ ਉਹ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਹੈ, ਉਹਨੂੰ ਖਤਮ ਕਰਨ ਜਾ ਰਹੇ ਨੇ। ਤਾਂ ਪਹਿਲੇ ਸਾਡੇ ਜਿਹੜੇ ਮਹਾਨ ਸ਼ਹੀਦ, ਜਿਵੇਂ ਅੱਜ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਤਾਂ ਉਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਪਰ ਫਿਰ ਸਾਡੇ ਤੇ ਉਸ ਤਰ੍ਹਾਂ ਦੇ ਜ਼ੁਲਮ ਹੋਣ ਲੱਗੇ ਨੇ, ਕਿਉਂਕਿ ਸਾਡੀਆਂ ਜਿਹੜੇ ਸਰਕਾਰੀ ਸਥਾਨ ਨੇ ਜੋ ਉਹਨਾਂ ਤੇ ਹੀ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਉਹ ਅੱਖ ਰੱਖ ਲੈਣਗੀਆਂ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੀਆਂ, ਕਿਉਂਕਿ ਸਾਡਾ ਜਿਹੜਾ ਇਹ ਮੂਲ ਲੜਾਈ ਹੈ, ਇਹ ਸਾਡਾ ਜਿਹੜਾ ਸਾਰਿਆਂ ਦਾ ਸਾਂਝਾ ਫਰੰਟ ਹੈ। ਸਾਡੀ ਮੰਗ ਹੈ ਕਿ ਜਿਹੜੀ ਇਹ ਤੁਰੰਤ ਜਿਹੜਾ ਇਹ ਇੱਟਾਂ ਚੱਕੀਆਂ ਜਾਣ, ਜੇ ਨਾ ਚੱਕੀਆਂ ਗਈਆਂ ਤਾਂ ਫਿਰ ਜਿਹੜਾ ਅਸੀਂ ਵੱਡਾ ਐਕਸ਼ਨ ਲਿਖਾਂਗੇ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।